ਬੇਹੱਦ ਵੱਡਾ ਘਾਟਾ ਪੰਜਾਬ ਨੂੰ ਪਿਆ ਹੈ, ਕਿਉਂਕਿ ਅੱਸੀ ਸਾਲਾਂ ਦੇ ਬਾਬਾ ਫੌਜਾ ਸਿੰਘ ਹੋਣੇ ਜਿਹੜੇ ਨੇ, ਉਹਨਾਂ ਨੇ ਅੱਸੀ ਸਾਲਾਂ ਦੀ ਉਮਰ ਦੇ ਵਿੱਚ ਦੌੜਨਾ ਸ਼ੁਰੂ ਕੀਤਾ ਸੀ। ਇਹ ਤਸਵੀਰਾਂ ਨੇ, ਇਹ ਮੈਡਲ ਨੇ, ਇਹ ਉਹਨਾਂ ਦੇ ਸਨਮਾਨ ਨੇ ਜਿਹੜੇ ਇੱਥੇ ਪਏ ਹੋਏ ਨੇ। ਔਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅਣਗਿਣਤ ਸ਼ੀਲਡਾਂ ਜਿਹੜੀਆਂ ਨੇ, ਅਣਗਿਣਤ ਸਨਮਾਨ, ਅਣਗਿਣਤ ਫੋਟੋਆਂ ਜਿਹੜੀਆਂ ਨੇ ਉਹਨਾਂ ਦੀਆਂ ਇਸ ਘਰ ਦੇ ਵਿੱਚ ਲੱਗੀਆਂ ਹੋਈਆਂ ਨੇ। ਅੱਛਾ, ਇਹ ਅ, ਦੱਸਦੇ ਨੇ ਕਿ ਬਾਬਾ ਫੌਜਾ ਸਿੰਘ ਹੋਣਾ ਨੂੰ ਆਪਣੇ ਪਿੰਡ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ।
ਜੀ ਹਾਂਜੀ ਹਾਂਜੀ, ਪਿੰਡ ਤੋਂ ਸ਼ੁਰੂ ਤੋਂ ਹੀ ਲਗਾਵ ਸੀ, ਮਿਹਨਤੀ ਸੀਗੇ। ਇੱਥੇ ਮਿਹਨਤ ਸ਼ੁਰੂ ਤੋਂ ਕੀਤੀ ਹੈ ਨਹੀਂ, ਪਰ ਬਾਅਦ 'ਚ ਇਹ ਜਿੱਦਾਂ ਬਾਹਰ ਚਲ ਗਿਆ, ਬਾਹਰ ਸਮਾਂ ਜਾਣ ਦੇ ਬਾਵਜੂਦ ਉਹ ਨਹੀਂ ਉੱਥੇ ਆਪਣਾ ਇਹ ਫਿਰ ਐਥਲੀਟ ਦਾ ਕੰਮ ਸ਼ੁਰੂ ਕੀਤਾ, ਜਿੱਦਾਂ ਉਹਨਾਂ ਨੂੰ ਸ਼ੌਂਕ ਸੀਗਾ ਦੌੜਨ ਦਾ, ਇਸ ਕਰਕੇ ਓਲੰਪੀਅਨ ਬਣੇ।
ਹੁਣ ਘਰ ਦੇ ਬਾਹਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਈਏ ਕਿ ਲੋਕ ਜਿਹੜੇ ਨੇ ਲਗਾਤਾਰ ਇੱਥੇ ਆਣੇ ਸ਼ੁਰੂ ਹੋ ਗਏ ਨੇ ਤੇ ਲੋਕ ਆਪਣਾ ਅਫਸੋਸ ਜਿਹੜਾ ਘਰਦਿਆਂ ਦੇ ਨਾਲ ਪ੍ਰਗਟਾ ਰਹੇ ਨੇ। ਕੀ ਨਾਮ ਹੈ ਜੀ ਤੁਹਾਡਾ?
ਮਹਿੰਦਰਪਾਲ। ਹਾਂਜੀ।
ਤੇ ਅ, ਤੁਹਾਡੀ ਆਖਰੀ ਮੁਲਾਕਾਤ ਬਾਬਾ ਫੌਜਾ ਸਿੰਘ ਹੋਣਾ ਨਾਲ ਕਦੋਂ ਹੋਈ ਸੀ?
ਪਰਸੋਂ। ਮੇਰੇ ਨਾਲ ਰੋਜ਼ਾਨਾ ਹੀ ਹੁੰਦੀ, ਕੱਲ੍ਹ ਨਹੀਂ ਹੋਈ। ਕੱਲ੍ਹ ਮੈਂ ਸ਼ਾਮ ਨੂੰ ਆਉਣਾ ਸੀ ਤੋਂ ਪਹਿਲਾਂ ਹੀ ਇਹ ਕੰਮ ਹੋ ਗਿਆ। ਹਾਂਜੀ, ਮੇਰੀ ਰੋਜ਼ਾਨਾ ਹੀ ਹੁੰਦੀ।
ਮੁਲਾਕਾਤ ਅਧੂਰੀ ਰਹਿ ਗਈ ਕੱਲ੍ਹ?
ਹਾਂਜੀ ਹਾਂਜੀ, ਅਧੂਰੀ ਰਹਿ ਗਈ ਜੀ, ਅਧੂਰੀ ਰਹਿ ਗਈ।
ਬਾਬਾ ਜੀ ਅਕਸਰ ਹੀ ਸਾਨੂੰ ਇੱਧਰ ਪਿੰਡ 'ਚ ਸੈਰ ਕਰਦੇ ਜਾਂ ਇੱਧਰ ਰੋਡ 'ਤੇ ਆਉਂਦੇ ਜਾਂਦੇ ਮਿਲਦੇ ਰਹਿੰਦੇ ਹੁੰਦੇ ਸੀ। ਵਧੀਆ ਸੁਭਾਅ ਸੀ ਉਹਨਾਂ ਦਾ, ਮਿਲਣਸਾਰ ਸੀਗੇ, ਪਰ ਅਚਾਨਕ ਆ ਤਾਂ ਪਤਾ ਨਹੀਂ ਲੱਗਾ ਕੀ ਭਾਣਾ ਵਾਪਰਿਆ ਜਿੱਦਾਂ ਵੀ ਹੈ ਨਾ।
ਇਹ ਬੜਾ ਦੱਸਿਆ ਉਹਨਾਂ ਨੇ ਘਰਦਿਆਂ ਨੇ, ਕਹਿੰਦੇ ਵੀ ਆਪਣੀਆਂ ਚੀਜ਼ਾਂ ਦੀ ਸਾਂਭ ਸੰਭਾਲ ਬਹੁਤ ਕਰਦੇ ਸੀ। ਅੱਜ ਵੀ ਅਸੀਂ ਉਹਨਾਂ ਦੇ ਬੂਟ ਵੇਖੇ ਨੇ ਜਿਨ੍ਹਾਂ ਤੇ ਉਹਨਾਂ ਦਾ ਨਾਮ ਲਿਖਿਆ ਹੋਇਆ ਤੇ ਇੱਕ ਤ੍ਰਿਕੋਣੀ ਦੇ ਵਿੱਚ ਉਹਨਾਂ ਨੇ ਸਾਂਭ ਕੇ ਰੱਖੇ ਹੋਏ ਸੀ। ਤਾਂ ਇਦਾਂ ਹੀ ਤੁਹਾਨੂੰ ਲੱਗਦਾ ਵੀ ਪਰਿਵਾਰ ਨੂੰ ਵੀ ਇਦਾਂ ਹੀ ਸਾਂਭਦੇ ਹੁੰਦੇ ਸੀ?
ਬਿਲਕੁਲ ਜੀ ਬਿਲਕੁਲ, ਪਰਿਵਾਰ ਨੂੰ ਵੀ ਇੱਦਾਂ ਸਮਝਦੇ ਸੀ। ਨਾਲੇ ਉਹਨਾਂ ਦਾ ਨਾ ਇੰਨਾ ਸ਼ੌਂਕ ਸੀਗਾ ਕੱਪੜਿਆਂ ਦਾ, ਸ਼ੂਆਂ ਦਾ, ਐਨ ਮੈਚਿੰਗ ਕਰਕੇ ਪਾਉਣੀ ਉਹਨੀ ਹੈ ਨਾ, ਬ੍ਰਾਂਡਡ ਕੱਪੜੇ ਪਾਉਣੇ ਜਿੱਦਾਂ ਹੈ ਨਾ, ਸੋਨੇ ਦੇ ਸਟੱਡਾਂ ਵਾਲੀ ਕਈ ਵਾਰੀ ਸ਼ਰਟ ਪਾਉਣੀ, ਜਦੋਂ ਥੋੜ੍ਹਾ ਚਿਰ ਪਹਿਲਾਂ ਦੀ ਗੱਲ ਆ ਇਹ ਹੈ ਨਾ। ਬਹੁਤ ਸ਼ੌਂਕ ਸੀ ਉਹਨਾਂ ਨੂੰ ਜਿੱਦਾਂ ਇੱਦਾਂ ਦਾ ਆਪਣੀ ਸਿਹਤ ਵੱਲ ਵੀ ਹੈ ਨਾ, ਦੰਦਾਂ ਦਾ, ਅੱਖਾਂ ਦਾ, ਨਿਗਾਹ ਅਜੇ ਤੱਕ ਬੜੀ ਸੋਹਣੀ ਸੀ ਉਹਨਾਂ ਦੀ ਹੈ ਨਾ। ਨਹੀਂ, ਐਨਕ ਲੱਗੀ ਹੋਈ ਸੀ ਹੈ ਨਾ। ਰੋਟੀ ਬੜੀ ਸੋਹਣੀ ਖਾ ਲੈਂਦੇ ਹੁੰਦੇ ਸੀ। ਫਿਰ ਰੋਜ਼ ਵਾਕ ਕਰਦੇ ਸੀ, ਪਿੰਡ ਨੂੰ ਜਾਂਦੇ ਸੀ ਫਿਰ ਹੈ ਨਾ, ਜਿੱਦਾਂ ਥੜੇ 'ਤੇ ਵੀ ਬਹਿਣਾ ਜਾਂ ਪਿੰਡ ਦੇ ਵਿੱਚ ਹੋਰ ਪਤਵੰਤੇ ਸੱਜਣਾਂ ਨੂੰ ਮਿਲਣਾ ਜਿੱਦਾਂ ਹੈ ਨਾ।
ਇਸ ਵਕਤ ਅਸੀਂ ਮੌਜੂਦ ਹੈਗੇ ਹਾਂ ਬਾਬਾ ਫੌਜਾ ਸਿੰਘ ਹੋਣਾ ਦੇ ਘਰ।
ਇਹ ਜੋ ਮੈਡਲ ਨੇ, ਇਹ ਜੋ ਤਸਵੀਰਾਂ ਨੇ, ਹੁਣੇ ਯਾਦਾਂ ਹੀ ਨੇ ਬਾਬਾ ਫੌਜਾ ਸਿੰਘ ਹੋਣਾ ਦੀਆਂ, ਜਿਹੜੇ ਕਿ ਇੱਕ ਸੌ ਚੌਦਾਂ ਸਾਲ ਦੇ ਹੋ ਕੇ ਜਿਨ੍ਹਾਂ ਨੇ ਆਪਣੇ ਅੰਤਿਮ ਸਾਹ ਜਲੰਧਰ ਦੇ ਵਿੱਚ ਲਏ ਨੇ। ਦੱਸ ਦਈਏ, ਬੀਤੇ ਦਿਨੀ ਬਾਬਾ ਫੌਜਾ ਸਿੰਘ ਹੋਣਾ ਦੀ ਕਾਰ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਹੈ। ਬੇਹੱਦ ਵੱਡਾ ਘਾਟਾ ਪੰਜਾਬ ਨੂੰ ਪਿਆ ਹੈ, ਕਿਉਂਕਿ ਅੱਸੀ ਸਾਲਾਂ ਦੇ ਬਾਬਾ ਫੌਜਾ ਸਿੰਘ ਹੋਣੇ ਜਿਹੜੇ ਨੇ, ਉਹਨਾਂ ਨੇ ਅੱਸੀ ਸਾਲਾਂ ਦੀ ਉਮਰ ਦੇ ਵਿੱਚ ਦੌੜਨਾ ਸ਼ੁਰੂ ਕੀਤਾ ਸੀ। ਇਹ ਤਸਵੀਰਾਂ ਨੇ, ਇਹ ਮੈਡਲ ਨੇ, ਇਹ ਉਹਨਾਂ ਦੇ ਸਨਮਾਨ ਨੇ ਜਿਹੜੇ ਇੱਥੇ ਪਏ ਹੋਏ ਨੇ। ਔਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅਣਗਿਣਤ ਸ਼ੀਲਡਾਂ ਜਿਹੜੀਆਂ ਨੇ, ਅਣਗਿਣਤ ਸਨਮਾਨ, ਅਣਗਿਣਤ ਫੋਟੋਆਂ ਜਿਹੜੀਆਂ ਨੇ ਉਹਨਾਂ ਦੀਆਂ ਇਸ ਘਰ ਦੇ ਵਿੱਚ ਲੱਗੀਆਂ ਹੋਈਆਂ ਨੇ। ਇਸ ਵਕਤ ਪਰਿਵਾਰਕ ਮੈਂਬਰਾਂ ਦੇ ਨਾਲ ਅਫਸੋਸ ਕਰਨ ਦੇ ਲਈ ਲੋਕ ਜਿਹੜੇ ਨੇ ਉਹ ਪਹੁੰਚ ਰਹੇ ਨੇ। ਤਾਂ ਇੱਥੇ ਖਾਸ ਚੀਜ਼ ਇੱਕ ਤੁਹਾਨੂੰ ਦਿਖਾਉਣਾ ਚਾਹਾਂਗੀ, ਇਹ ਨੇ ਬਾਬਾ ਫੌਜਾ ਸਿੰਘ ਹੋਣਾ ਦੇ ਬੂਟ, ਜਿਸ ਦੇ ਉੱਤੇ ਬਾਬਾ ਫੌਜਾ ਸਿੰਘ ਹੋਣਾ ਦਾ ਨਾਮ ਵੀ ਲਿਖਿਆ ਹੋਇਆ। ਤਾਂ ਦੱਸ ਦਈਏ, ਇਸ ਵਕਤ ਪਰਿਵਾਰ ਦੇ ਵਿੱਚ ਕਾਫੀ ਜ਼ਿਆਦਾ ਦੁਖਦਾਈ ਮਾਹੌਲ ਹੈ। ਟਰਬਨ ਟਾਰਨੈਡੋ ਦੇ ਨਾਮ ਤੇ ਉੱਤੇ ਬਾਬਾ ਫੌਜਾ ਸਿੰਘ ਹੋਣਾ ਨੂੰ ਜਾਣਿਆ ਜਾਂਦਾ ਸੀ। ਕੁਝ ਮਹੀਨੇ ਪਹਿਲਾਂ ਹੀ ਤੁਹਾਨੂੰ ਦੱਸ ਦਈਏ, ਬਾਬਾ ਫੌਜਾ ਸਿੰਘ ਹੋਰਾਂ ਦੇ ਵੱਲੋਂ ਜਿਹੜਾ ਇੱਥੇ ਨਸ਼ਾ ਮੁਕਤੀ ਇੱਕ ਯਾਤਰਾ ਵੀ ਕੱਢੀ ਗਈ ਸੀ। ਤਾਂ ਘਰ ਦੇ ਬਾਹਰ ਜਿਹੜੇ ਲੋਕ ਪਹੁੰਚ ਰਹੇ ਨੇ ਅਫਸੋਸ ਕਰਨ, ਉਹਨਾਂ ਦੇ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਇਹ ਤੁਸੀਂ ਦੇਖ ਸਕਦੇ ਹੋ ਬਾਬਾ ਫੌਜਾ ਸਿੰਘ ਹੋਣਾ ਦੇ ਲਈ ਕੁਝ ਸ਼ੀਲਡਾਂ ਨੇ ਜਿਹੜੀਆਂ ਇੱਥੇ ਪਈਆਂ ਹੋਈਆਂ ਨੇ। ਤਾਂ ਬਿਲਕੁਲ ਹੁਣ ਘਰ ਦੇ ਬਾਹਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਈਏ ਕਿ ਲੋਕ ਜਿਹੜੇ ਨੇ ਲਗਾਤਾਰ ਇੱਥੇ ਆਣੇ ਸ਼ੁਰੂ ਹੋ ਗਏ ਨੇ ਤੇ ਲੋਕ ਆਪਣਾ ਅਫਸੋਸ ਜਿਹੜਾ ਘਰਦਿਆਂ ਦੇ ਨਾਲ ਪ੍ਰਗਟਾ ਰਹੇ ਨੇ। ਜਿੱਥੇ ਬਾਬਾ ਫੌਜਾ ਸਿੰਘ ਹੋਣਾ ਨੂੰ ਦੌੜਾਂ ਦੇ ਨਾਲ ਬੜਾ ਪਿਆਰ ਸੀ, ਫਿਟਨੈਸ ਦੇ ਨਾਲ ਬੇਹੱਦ ਜ਼ਿਆਦਾ ਪਿਆਰ ਸੀ, ਉੱਥੇ ਹੀ ਤੁਹਾਨੂੰ ਦੱਸ ਦਈਏ ਬਾਬਾ ਫੌਜਾ ਸਿੰਘ ਜਿਹੜੇ ਨੇ ਉਹਨਾਂ ਨੂੰ ਆਪਣੇ ਜੱਦੀ ਪਿੰਡ ਦੇ ਨਾਲ, ਆਪਣੇ ਘਰ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ। ਇਹ ਉਹੀ ਥਾਂ ਹੈਗੀ ਹੈ ਜਿੱਥੇ ਕਿ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਪਹੁੰਚੇ ਸਨ, ਜਿਨ੍ਹਾਂ ਦੇ ਵੱਲੋਂ ਇਸ ਜਗ੍ਹਾ ਦੇ ਉੱਪਰ ਨਸ਼ਾ ਮੁਕਤੀ ਯਾਤਰਾ ਜਿਹੜੀ ਹੈਗੀ ਹੈ ਉਸ ਦੀ ਸ਼ੁਰੂਆਤ ਕੀਤੀ ਗਈ ਸੀ। ਤਾਂ ਇੱਥੋਂ ਦੀ ਚੱਲ ਕੇ ਬਾਬਾ ਫੌਜਾ ਸਿੰਘ ਹੋਣਾ ਦੇ ਵੱਲੋਂ ਨਸ਼ਾ ਮੁਕਤੀ ਯਾਤਰਾ ਦੇ ਲਈ ਤੁਹਾਨੂੰ ਦੱਸ ਦਈਏ ਲੋਕਾਂ ਨੂੰ ਸੰਦੇਸ਼ ਦਿੱਤਾ ਸੀ। ਨੌਜਵਾਨਾਂ ਨੂੰ ਅਕਸਰ ਇੱਕੋ ਗੱਲ ਕਹਿੰਦੇ ਸਨ ਕਿ ਨਸ਼ਾ ਜਿਹੜਾ ਉਹ ਅਲਾਮਤ ਹੈਗੀ ਹੈ, ਇਸ ਨੂੰ ਆਪਣੀ ਜ਼ਿੰਦਗੀ ਚੋਂ ਬਾਹਰ ਕੱਢਣਾ ਚਾਹੀਦਾ। ਨਸ਼ੇ ਦੇ ਕੋੜ ਦੇ ਵਿੱਚ ਜਿਹੜੇ ਲੋਕ ਫਸੇ ਹੋਏ ਨੇ ਉਹਨਾਂ ਨੂੰ ਵੀ ਬਹੁਤ ਵਾਰ ਜਿਹੜੇ ਬਾਪੂ ਫੌਜਾ ਸਿੰਘ ਨੇ ਉਹਨਾਂ ਦੇ ਵੱਲੋਂ ਇਹ ਸਲਾਹ ਦਿੱਤੀ ਜਾਂਦੀ ਸੀ ਕਿ ਨਸ਼ਾ ਜਿਹੜਾ ਜ਼ਿੰਦਗੀ ਨੂੰ ਬਰਬਾਦ ਕਰ ਦੇਗਾ। ਨੌਜਵਾਨਾਂ ਦੇ ਲਈ ਪ੍ਰੇਰਨਾ ਸਰੋਤ ਸਨ ਤੇ ਹਮੇਸ਼ਾ ਹੀ ਫਿਟਨੈਸ ਦੀ ਗੱਲ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲੋਕ ਜਿਹੜੇ ਨੇ ਇੱਥੇ ਇਕੱਤਰਿਤ ਹੋਏ ਨੇ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਬਾਬਾ ਫੌਜਾ ਸਿੰਘ ਜੀ ਆਪਣੇ ਪੁੱਤਰ ਦੇ ਨਾਲ ਇਸ ਘਰ ਦੇ ਵਿੱਚ ਜਿਹੜਾ ਉਹ ਰਿਹਾ ਕਰਦੇ ਸੀ। ਬਾਬਾ ਫੌਜਾ ਸਿੰਘ ਦਾ ਇੱਕ ਬੇਟਾ ਤੇ ਇੱਕ ਬੇਟੀ ਇੰਗਲੈਂਡ ਦੇ ਵਿੱਚ ਨੇ। ਤੇ ਇਸ ਦੇ ਨਾਲ ਹੀ ਜੇਕਰ ਅ, ਗੱਲ ਕੀਤੀ ਜਾਵੇ ਤੇ ਜੋ ਬਾਬਾ ਫੌਜਾ ਸਿੰਘ ਜੀ ਨੇ, ਉਹਨਾਂ ਦੀ ਇੱਕ ਬੇਟੀ ਜਿਹੜੀ ਹੈ ਉਹ ਕੈਨੇਡਾ ਦੇ ਵਿੱਚ ਵੀ ਹੈ ਤੇ ਇੱਥੇ ਕੁਝ ਲੋਕ ਮੌਜੂਦ ਨੇ, ਉਹਨਾਂ ਦੇ ਪਿੰਡ ਦੇ ਹੀ ਉਹਨਾਂ ਦੇ ਰਿਸ਼ਤੇਦਾਰ ਵੀ ਨੇ, ਜਿਨ੍ਹਾਂ ਦੀ ਰੋਜ਼ ਰੋਜ਼ਾਨਾ ਕੋਈ ਨਾ ਕੋਈ ਗੱਲਬਾਤ ਜਿਹੜੀ ਉਹਨਾਂ ਦੇ ਨਾਲ ਹੁੰਦੀ ਰਹਿੰਦੀ ਸੀ ਤੇ ਉਹਨਾਂ ਦੇ ਨਾਲ ਜਿਹੜੀ ਅਸੀਂ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮਹਿੰਦਰਪਾਲ। ਹਾਂਜੀ।
ਤੇ ਅ, ਤੁਹਾਡੀ ਆਖਰੀ ਮੁਲਾਕਾਤ ਬਾਬਾ ਫੌਜਾ ਸਿੰਘ ਉਹਨਾਂ ਨਾਲ ਕਦੋਂ ਹੋਈ ਸੀ?
ਪਰਸੋਂ। ਮੇਰੇ ਨਾਲ ਰੋਜ਼ਾਨਾ ਹੀ ਹੁੰਦੀ, ਕੱਲ ਨਹੀਂ ਹੋਈ। ਕੱਲ ਮੈਂ ਸ਼ਾਮ ਨੂੰ ਆਉਣਾ ਸੀ ਤੋਂ ਪਹਿਲਾਂ ਹੀ ਇਹ ਕੰਮ ਹੋ ਗਿਆ। ਹਾਂਜੀ, ਮੇਰੀ ਰੋਜ਼ਾਨਾ ਹੀ ਹੁੰਦੀ ਸੀ ਉਹਦੇ ਨਾਲ।
ਮੁਲਾਕਾਤ ਅਧੂਰੀ ਰਹਿ ਗਈ ਕੱਲ ਦੀ?
ਹਾਂਜੀ ਹਾਂਜੀ, ਅਧੂਰੀ ਰਹਿ ਗਈ ਜੀ, ਅਧੂਰੀ ਰਹਿ ਗਈ।
ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ ਸਿੰਘ ਆ ਜੀ।
ਤੁਸੀਂ ਪਿੰਡ ਦੇ ਹੀ ਰਹਿਣ ਵਾਲੇ?
ਹਾਂਜੀ ਹਾਂਜੀ, ਬਿਆਸ ਪਿੰਡ ਦੇ ਆ ਜੀ।
ਤੇ ਅ, ਕਿੰਨਾ ਕੁ ਤੁਹਾਡੇ ਮੁਲਾਕਾਤ ਜਿਹੜੀ ਬਾਬਾ ਫੌਜਾ ਸਿੰਘ ਦੇ ਨਾਲ ਹੁੰਦੀ ਸੀਗੀ?
ਬਾਬਾ ਜੀ ਅਕਸਰ ਹੀ ਸਾਨੂੰ ਇੱਧਰ ਪਿੰਡ 'ਚ ਸੈਰ ਕਰਦੇ ਜਾਂ ਇੱਧਰ ਰੋਡ ਤੇ ਆਉਂਦੇ ਜਾਂਦੇ ਮਿਲਦੇ ਰਹਿੰਦੇ ਹੁੰਦੇ ਸੀ। ਵਧੀਆ ਸੁਭਾਅ ਸੀ ਉਹਨਾਂ ਦਾ, ਮਿਲਣਸਾਰ ਸੀਗੇ, ਪਰ ਅਚਾਨਕ ਆ ਤਾਂ ਪਤਾ ਨਹੀਂ ਲੱਗਾ ਕੀ ਭਾਣਾ ਵਰਤ ਗਿਆ ਜਿੱਦਾਂ ਵੀ ਹੈ ਨਾ।
ਅੱਛਾ, ਇਹ ਅ, ਦੱਸਦੇ ਨੇ ਕਿ ਬਾਬਾ ਫੌਜਾ ਸਿੰਘ ਹੋਣਾ ਨੂੰ ਆਪਣੇ ਪਿੰਡ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ ਨਾ?
ਜੀ ਹਾਂਜੀ ਹਾਂਜੀ, ਇਹ ਪਿੰਡ ਤੋਂ ਸ਼ੁਰੂ ਤੋਂ ਹੀ ਲਗਾਵ ਸੀ, ਮਿਹਨਤੀ ਸੀਗੇ। ਇੱਥੇ ਮਿਹਨਤ ਸ਼ੁਰੂ ਤੋਂ ਕੀਤੀ ਹੈ ਨਹੀਂ, ਪਰ ਬਾਅਦ 'ਚ ਇਹ ਜਿੱਦਾਂ ਵੀ ਬਾਹਰ ਚਲ ਗਿਆ, ਬਾਹਰ ਸਮਾਂ ਜਾਣ ਦੇ ਬਾਵਜੂਦ ਉਹ ਨਹੀਂ ਉੱਥੇ ਆਪਣਾ ਇਹ ਵੀ ਐਥਲੀਟ ਦਾ ਕੰਮ ਸ਼ੁਰੂ ਕੀਤਾ, ਜਿੱਦਾਂ ਉਹਨਾਂ ਨੂੰ ਸ਼ੌਂਕ ਸੀਗਾ ਦੌੜਨ ਦਾ, ਤੇ ਇਸ ਕਰਕੇ ਓਲੰਪੀਅਨ ਉਹ ਬਣੇ ਆ।
ਲੱਗਦਾ ਵੀ ਬਹੁਤ ਜ਼ਿਆਦਾ ਵੱਡਾ ਘਾਟਾ ਜਿਹੜਾ ਆ ਵਿਸ਼ਵ ਪੱਧਰ ਦੇ ਉੱਪਰ ਪੈ ਚੁੱਕਾ ਹੈ, ਕਿਉਂਕਿ ਨੌਜਵਾਨਾਂ ਦੇ ਲਈ ਬੜਾ ਪ੍ਰੇਰਨਾ ਸਰੋਤ ਸੀਗੇ। ਨੌਜਵਾਨਾਂ ਨੂੰ ਅਕਸਰ ਨਸ਼ੇ ਦੀ ਅਲਾਮਤ ਤੋਂ ਦੂਰ ਹੋ- ਹੋਣ ਦੇ ਲਈ ਜਿਹੜੀ ਸਲਾਹ ਦਿੱਤੀ ਜਾਂਦੀ ਸੀ, ਨਸ਼ਾ ਮੁਕਤੀ ਯਾਤਰਾ ਵੀ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਜਾਂਦੀ।
ਜੀ ਮੈਡਮ, ਇਦਾਂ ਸੀਗਾ ਵੀ ਉਹਨਾਂ ਨੇ ਕਾਫੀ ਆਪਣੇ ਜ਼ਿੰਦਗੀ 'ਚ ਸੰਘਰਸ਼ ਕੀਤਾ। ਉਹ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਪ੍ਰੇਰਨਾ ਦਿੰਦੇ ਹੁੰਦੇ ਸੀਗੇ ਵੀ ਚਲੋ ਆਹ ਨਸ਼ੇ ਤੋਂ ਬਚੇ ਰਹਿਣ, ਗਾਂਹ ਤੋਂ ਗਾਂਹ ਜਿਹੜੀ ਪੀੜ੍ਹੀ ਆ ਇਸ ਵੇਲੇ ਨਸ਼ੇ ਵੱਲ ਜਾ ਰਹੀ ਆ, ਤਾਂ ਉਹਨਾਂ ਨੇ ਪਿੰਡ ਨੂੰ ਬਹੁਤ ਜ਼ਿਆਦਾ ਸੇਧ ਦਿੱਤੀ। ਉਹਨਾਂ ਦੇ ਨਾਲ ਬਾ ਕਾਫੀ ਪਿੰਡ ਦੇ ਵਿੱਚ ਐਥਲੀਟ ਹੋਰ ਬੱਚੇ ਜਿਹੜੇ ਗਾਂਹ ਤੋਂ ਗਾਂਹ ਆਪਣੇ ਕਾਮਯਾਬ ਹੋਏ।
ਪਰ ਕਿਤੇ ਨਾ ਕਿਤੇ ਲੱਗਦਾ ਵੀ ਬਾਪੂ ਫੌਜਾ ਸਿੰਘ ਹੋਣਾ ਨੇ ਉਮਰ ਦਰਾਜ਼ਗੀ ਦੇ ਵਿੱਚ ਵੀ ਆਪਣੇ ਪਿੰਡ ਦਾ ਨਾਮ ਜਿਹੜਾ ਉਹ ਰੌਸ਼ਨ ਕੀਤਾ। ਗਵਰਨਰ ਸਾਹਿਬ ਖੁਦ ਇਸ ਜਗ੍ਹਾ ਦੇ ਉੱਪਰ ਆਏ, ਨਸ਼ਾ ਮੁਕਤੀ ਯਾਤਰਾ ਜਿਹੜੀ ਉਹਨਾਂ ਵੱਲੋਂ ਸ਼ੁਰੂ ਕੀਤੀ ਗਈ ਸੀ।
ਹਾਂਜੀ, ਗਵਰਨਰ ਸਾਹਿਬ ਵੀ ਪਿੱਛੇ ਜੇ ਮੇਰੇ ਖਿਆਲ ਦੋ ਚਾਰ ਛੇ ਮਹੀਨੇ ਪਹਿਲਾਂ ਇੱਥੋਂ ਹੋ ਕੇ ਗਏ ਆ, ਉਹਨਾਂ ਦੇ ਕਾਫੀ ਕਲੋਜ਼ ਸੀਗੇ। ਹੋਰ ਵੀ ਕਾਫੀ ਜਿਹੜੇ ਐਥਲੀਟ ਹੈ ਉਹਨਾਂ ਦੇ ਨਾਲ ਉਹਨਾਂ ਦੇ ਸੰਪਰਕ ਵਿੱਚ ਸੀਗੇ, ਕਾਫੀ ਇੱਥੇ ਆਉਂਦੇ ਜਾਂਦੇ ਰਹੇ। ਪਿੰਡ ਦੇ ਵਿੱਚ ਛਿੰਝ ਮੇਲਾ ਲੱਗਦਾ ਆ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਨਾਲ।
ਬ- ਤੁਹਾਡਾ ਕੀ ਨਾਮ ਹੈ ਜੀ?
ਸੂਬਾ ਸਿੰਘ।
ਤੇ ਅ, ਤੁਸੀਂ ਰਿਸ਼ਤੇਦਾਰੀ ਦੇ ਵਿੱਚ ਹੋ, ਪਿੰਡ ਦੇ ਹੀ ਹੋ?
ਸਾਡਾ ਮਾਸੜ ਹੀ ਲੱਗਦਾ ਸੀ। ਹਾਂਜੀ।
ਤੇ ਆਖਰੀ ਮੁਲਾਕਾਤ ਕਦੋਂ ਹੋਈ ਤੁਹਾਡੇ ਨਾਲ?
ਮੈਂ ਤਾਂ ਬਾਹਰ ਨੂੰ ਗਿਆ ਸੀ, ਪਰ ਮੇਰੇ ਨਾਲ ਥੋੜ੍ਹਾ ਚਿਰ ਹੋਇਆ ਇਹਨੂੰ, ਤਾਂ ਮੇਰੇ ਨਾਲ ਗੱਲ ਮੁੜ ਕੇ ਹੋਈ ਨਹੀਂ। ਉੱਦਾਂ ਬੰਦਾ ਬਹੁਤ ਚੰਗਾ ਸੀਗਾ। ਹਾਂਜੀ ਹਾਂਜੀ।
ਤੇ ਉਹਨਾਂ ਦੀ ਜ਼ਿੰਦਗੀ ਜਿਹੜੀ ਬੜੀ ਇਨਸਪਾਇਰਿੰਗ ਰਹੀ ਹੈ, ਬਹੁਤ ਪ੍ਰੇਰਨਾ ਜਿਹੜੀ ਹੈ ਲੋਕਾਂ ਨੂੰ ਦਿੰਦੇ ਰਹੇ ਨੇ। ਤੁਹਾਨੂੰ ਕੀ ਲੱਗਦਾ ਕਿ ਖਾਸ ਗੱਲ ਜਿਹੜੀ ਹੈ ਉਹਨਾਂ ਦੇ ਵਿੱਚ ਖਾਸ ਕਿਹੜੀ ਗੱਲ ਸੀਗੀ ਜਿਹੜੀ ਤੁਹਾਨੂੰ ਖੁਦ ਨੂੰ ਬਹੁਤ ਪਸੰਦ ਸੀਗੀ?
ਲੋਕਾਂ ਨੂੰ ਉਹਨੇ ਬਾਹਲਾ ਸਮਝਾਇਆ ਹੀ ਆ, ਹਾਂਜੀ, ਵੀ ਅੱਜ ਦਾ ਨਸ਼ੇ ਪੱਤੇ ਤੋਂ ਜਾਂ ਕਿਸੇ ਪਾਸਿਓਂ ਵੀ ਰਹਿਤ ਲਈ ਉਹਨੇ ਬਹੁਤ ਆਹ ਜਿਹੜਾ ਕੰਮ ਕੀਤਾ ਆਪਣਾ, ਇਹ ਬਹੁਤ ਵੱਡਾ ਕੀਤਾ। ਪਹਿਲਾਂ ਖੇਤੀ ਕਰਦੇ ਸੀ, ਬਹੁਤ ਵੱਡਾ ਕੰਮ ਕੀਤਾ ਉਹਨੇ। ਵਰਲਡ ਦੇ ਵਿੱਚ ਇੱਕ ਪਿੰਡ ਦਾ ਨਾਂ ਰੋਸ਼ਨ ਕਰਤਾ ਉਹਨੇ। ਇਹ ਤੋਂ ਪਰੇ ਹੋਰ ਕੀ ਹੋ ਸਕਦਾ?
ਬਿਲਕੁਲ, ਅੱਸੀ ਸਾਲ ਦੀ ਉਮਰ ਦੇ ਵਿੱਚ ਬਾਬਾ ਫੌਜਾ ਸਿੰਘ ਹੋਣਾ ਦੇ ਵੱਲੋਂ ਦੌੜਨਾ ਸ਼ੁਰੂ ਕੀਤਾ ਸੀ। ਸੰਨ ਦੋ ਹਜ਼ਾਰ ਦੇ ਵਿੱਚ ਉਹਨਾਂ ਦੇ ਵੱਲੋਂ ਲੰਡਨ ਦੇ ਵਿੱਚ ਮੈਰਾਥਨ ਜਿਹੜੀ ਹੈ ਪੂਰੀ ਕੀਤੀ ਗਈ ਹੈ। ਸੰਨ ਦੋ ਹਜ਼ਾਰ ਬਾਰਾਂ ਦੇ ਵਿੱਚ ਲੰਡਨ ਦੇ ਵਿੱਚ ਹੋਏ ਓਲੰਪਿਕ ਦੇ ਵਿੱਚ ਮਸ਼ਾਲ ਧਾਵਕ ਵੀ ਜਿਹੜੇ ਨੇ ਉਹ ਰਹਿ ਚੁੱਕੇ ਨੇ, ਮਸ਼ਾਲ ਵਾਹਕ ਵੀ ਰਹਿ ਚੁੱਕੇ ਨੇ। ਤਾਂ ਹੋਰ ਵੀ ਜਿਹੜੀ ਗੱਲਬਾਤ ਉਹਨਾਂ ਦੇ ਨਾਲ ਕਰਦੇ ਆ। ਉਹਨਾਂ ਦੀਆਂ ਅੰਤਿਮ ਰਸਮਾਂ ਨੂੰ ਲੈ ਕੇ ਕੋਈ ਜਾਣਕਾਰੀ ਮਿਲੀ ਹੈ ਤੁਹਾਨੂੰ? ਤੁਹਾਨੂੰ ਮਿਲੀ ਹੈ ਜੀ ਜਾਣਕਾਰੀ ਉਹਨਾਂ ਦੀ ਅੰਤਿਮ ਰਸਮਾਂ ਨੂੰ ਲੈ ਕੇ?
ਇਹ ਨਹੀਂ ਮੈਡਮ ਅਜੇ, ਕਿਉਂਕਿ ਅਜੇ ਤਾਂ ਪੋਸਟਮਾਰਟਮ ਹੋਣਾ ਆ ਜਿੱਦਾਂ ਹੈ ਨਾ, ਸ਼ਾਇਦ ਅੱਜ ਹੋ ਜਾਵੇ।
ਜੀ।
ਉਹ ਤੋਂ ਬਾਅਦ ਚ ਫਿਰ ਕਿਉਂਕਿ ਉਹਨਾਂ ਦੇ ਬੇਟਾ ਤੇ ਬੇਟੀਆਂ ਆ ਰਹੀਆਂ ਬਾਹਰੋਂ, ਤਾਂ ਫਿਰ ਬਾਅਦ ਵਿੱਚ ਹੀ ਡਿਸਾਈਡ ਕਰਾਂਗੇ ਵੀ ਕਦੋਂ ਨੂੰ ਪੋਸਟ ਉਹ ਕਰਨਾ ਹੈ ਫਿਊਨਰਲ, ਹੈ ਨਾ।
ਪਰਿਵਾਰ ਦੇ ਵਿੱਚ ਰੋਜ਼ ਦੀ ਤੁਹਾਡੀ ਵੀ ਆਣੀ ਜਾਣੀ ਸੀਗੀ ਇੱਦਾਂ?
ਹਾਂਜੀ, ਮੇਰੇ ਵੀ ਆਣੀ ਜਾਣੀ ਸੀ, ਮੇਰੇ ਵੀ ਮਾਸੜ ਜੀ ਲੱਗਦੇ ਸੀ। ਮੈਂ ਤਾਂ ਅਕਸਰ ਵੀ ਆਉਂਦਾ ਜਾਂਦਾ ਸੀ ਰਹਿੰਦਾ ਸੀ, ਸਾਡੇ ਘਰ ਵੀ ਆਉਂਦੇ ਜਾਂਦੇ ਰਹਿੰਦੇ ਸੀ। ਬਹੁਤ ਹੀ ਚੰਗੇ ਇਨਸਾਨ ਸੀ, ਤਾਂ ਲੋਕਾਂ ਨੂੰ ਜਾਂ ਨੌਜਵਾਨਾਂ ਨੂੰ ਬਹੁਤ ਉਹ ਗਾਈਡੈਂਸ ਦਿੰਦੇ ਹੁੰਦੇ ਸੀ ਵੀ ਤੁਸੀਂ ਸਿੱਧੇ ਰਸਤੇ ਪਾਓ, ਨਸ਼ਿਆਂ ਵੱਲ ਨੂੰ ਨਾ ਜਾਓ, ਜਿੱਦਾਂ ਹੈ ਨਾ ਖੇਲਾਂ ਵੱਲ ਨੂੰ ਜਾਓ, ਗਰਾਊਂਡ 'ਚ ਜਾਣਾ ਹਮੇਸ਼ਾ ਹੈ ਨਾ, ਜਿੱਦਾਂ ਵੀ ਬੱਚਿਆਂ ਨੂੰ ਇੱਦਾਂ ਮੋਟੀਵੇਟ ਕਰਦੇ ਸੀਗੇ ਉਹ, ਹੈ ਨਾ। ਹਾਂਜੀ।
ਅੱਛਾ, ਇਹ ਬੜਾ ਦ- ਦੱਸਿਆ ਉਹਨਾਂ ਨੇ ਘਰਦਿਆਂ ਨੇ, ਕਹਿੰਦੇ ਵੀ ਆਪਣੀਆਂ ਚੀਜ਼ਾਂ ਦੀ ਸਾਂਭ ਸੰਭਾਲ ਬਹੁਤ ਕਰਦੇ ਸੀ। ਅੱਜ ਵੀ ਅਸੀਂ ਉਹਨਾਂ ਦੇ ਬੂਟ ਵੇਖੇ ਨੇ ਜਿਨ੍ਹਾਂ ਤੇ ਉਹਨਾਂ ਦਾ ਨਾਮ ਲਿਖਿਆ ਹੋਇਆ ਤੇ ਇੱਕ ਤ੍ਰਿਕੋਣੀ ਦੇ ਵਿੱਚ ਉਹਨਾਂ ਨੇ ਸਾਂਭ ਕੇ ਰੱਖੇ ਹੋਏ ਸੀ।
ਬਹੁਤ ਬਹੁਤ ਬਿਲਕੁਲ ਬਿਲਕੁਲ
ਤਾਂ ਇਦਾਂ ਹੀ ਤੁਹਾਨੂੰ ਲੱਗਦਾ ਵੀ ਪਰਿਵਾਰ ਨੂੰ ਵੀ ਇਦਾਂ ਹੀ ਸਾਂਭਦੇ ਹੁੰਦੇ ਸੀਗੇ?
ਬਿਲਕੁਲ। ਬਿਲਕੁਲ ਜੀ ਬਿਲਕੁਲ, ਪਰਿਵਾਰ ਨੂੰ ਵੀ ਇੱਦਾਂ ਹੀ ਸਮਝਦੇ ਸੀ। ਨਾਲੇ ਉਹਨਾਂ ਦਾ ਨਾ ਇੰਨਾ ਸ਼ੌਂਕ ਸੀਗਾ ਕੱਪੜਿਆਂ ਦਾ, ਸ਼ੂਆਂ ਦਾ, ਐਨ ਮੈਚਿੰਗ ਕਰਕੇ ਪਾਉਣੀ ਉਹਨੀ ਹੈ ਨਾ, ਬ੍ਰੈਂਡਡ ਕੱਪੜੇ ਪਾਉਣੇ ਜਿੱਦਾਂ ਹੈ ਨਾ, ਸੋਨੇ ਦੇ ਸਟੱਡਾਂ ਵਾਲੀ ਕਈ ਵਾਰੀ ਸ਼ਰਟ ਪਾਉਣੀ, ਜਦੋਂ ਥੋੜ੍ਹਾ ਚਿਰ ਪਹਿਲਾਂ ਦੀ ਗੱਲ ਆ ਇਹ ਹੈ ਨਾ। ਬਹੁਤ ਸ਼ੌਂਕ ਸੀ ਉਹਨਾਂ ਨੂੰ ਜਿੱਦਾਂ ਇੱਦਾਂ ਦਾ ਆਪਣੀ ਸਿਹਤ ਵੱਲ ਵੀ ਹੈ ਨਾ, ਦੰਦਾਂ ਦਾ, ਅੱਖਾਂ ਦਾ, ਨਿਗਾਹ ਅਜੇ ਤੱਕ ਬੜੀ ਸੋਹਣੀ ਸੀ ਉਹਨਾਂ ਦੀ ਹੈ ਨਾ, ਜਦ ਨਹੀਂ ਐਨਕ ਲੱਗੀ ਹੋਈ ਸੀ ਹੈ ਨਾ।
ਐਨਕ ਨਹੀਂ ਲੱਗੀ ਸੀ।
ਰੋਟੀ ਬੜੀ ਸੋਹਣੀ ਖਾ ਲੈਂਦੇ ਹੁੰਦੇ ਸੀ। ਫਿਰ ਰੋਜ਼ ਵਾਕ ਕਰਦੇ ਸੀ, ਪਿੰਡ ਨੂੰ ਜਾਂਦੇ ਸੀ ਫਿਰ ਹੈ ਨਾ, ਜਿੱਦਾਂ ਥੜੇ 'ਤੇ ਵੀ ਬਹਿਣਾ ਜਾਂ ਪਿੰਡ ਦੇ ਵਿੱਚ ਹੋਰ ਪਤਵੰਤੇ ਸੱਜਣਾਂ ਨੂੰ ਮਿਲਣਾ ਜਿੱਦਾਂ ਹੈ ਨਾ। ਬਹੁਤ ਚੰਗੀ ਜਿੱਦਾਂ ਜ਼ਿੰਦਗੀ ਹੁਣ ਤੱਕ ਜੀ ਆ ਉਹਨੇ ਜਿੱਦਾਂ। ਆਹ ਤਾਂ ਇੱਕ ਬਹੁਤ ਭਾਰੀ ਸੱਟ ਲੱਗੀ ਹੈ ਜਿੱਦਾਂ ਸਾਡੇ ਸਾਰੇ ਪਿੰਡ ਨੂੰ ਜਾਂ ਪਰਿਵਾਰ ਨੂੰ ਜਾਂ ਇਲਾਕੇ ਨੂੰ ਜਾਂ ਅ, ਪੰਜਾਬ ਨੂੰ ਹੈ ਨਾ। ਹਾਂਜੀ, ਬਿਲਕੁਲ।
ਜੀ। ਤਾਂ ਪ- ਪਿੰਡ ਦੇ ਨੌਜਵਾਨ ਜਿਹੜੇ ਨੇ ਉਹਨਾਂ ਦੇ ਵਿੱਚ ਕਿਹੋ ਜਿਹਾ ਰੁਝਾਨ ਸੀ? ਉਹਨਾਂ ਦੇ ਨਾਲ ਅਕਸਰ ਮੈਨੂੰ ਲੱਗਦਾ ਗੱਲਬਾਤ ਕਰਦੇ ਹੀ ਰਹਿੰਦੇ ਸੀਗੇ।
ਹਾਂਜੀ ਹਾਂਜੀ, ਬਿਲ ਬਿਲਕੁਲ ਕਰਦੇ ਰਹਿੰਦੇ ਸੀ ਜੀ, ਨੌਜਵਾਨਾਂ ਨਾਲ ਅਕਸਰ ਕਰਦੇ ਰਹਿੰਦੇ ਸੀ। ਗਰਾਊਂਡ ਵਿੱਚ ਜਾਂਦੇ ਸੀ ਜਦੋਂ ਮੈਚ ਹੁੰਦੇ ਸੀ, ਉਹਨਾਂ ਦੇ ਨਾਲ ਬੜਾ ਉਹਨਾਂ ਦੇ ਨਾਲ ਹਿੱਸਾ ਲੈਂਦੇ ਸੀ ਸਾਰਾ ਜਾ ਕੇ ਜਿੱਦਾਂ ਹੈ ਨਾ, ਅਤੇ ਬਹੁਤ ਖੁਸ਼ ਰਹਿੰਦੇ ਸੀ। ਜਿੱਦਾਂ ਇੱਥੇ ਵੀ ਕਿਸੇ ਨੇ ਆਉਣਾ ਤਾਂ ਉਹ ਹਰੇਕ ਦੇ ਨਾਲ, ਤੁਸੀਂ ਵੀ ਸ਼ਾਇਦ ਅੱਗੇ ਆਏ ਹੋਵੋਗੇ ਜਿੱਦਾਂ ਮੀਡੀਆ ਦੇ ਨਾਲ ਵੀ ਬੜੀਆਂ ਗੱਲਾਂ ਕਰਕੇ ਖੁਸ਼ ਰਹਿੰਦੇ ਹੁੰਦੇ ਸੀ, ਦੱਸਦੇ ਸੀ ਸਾਰਾ ਕੁਝ ਜਿੱਦਾਂ ਹੈ ਨਾ।
ਜੀ।
ਹਾਂਜੀ ਹਾਂਜੀ।
ਤੁਹਾਡੀ ਆਖਰੀ ਵਾਰ ਮੁਲਾਕਾਤ ਜਿਹੜੀ ਬਾਬਾ ਫੌਜਾ ਸਿੰਘ ਹੋਣਾ ਨਾਲ ਕਦੋਂ ਹੁੰਦੀ ਹੈ?
ਇਹ ਮੇਰੀ ਤਾਂ ਇੱਕ ਦੋ ਦਿਨ ਪਹਿਲਾਂ ਹੀ ਹੋਈ ਹੈ, ਜਿੱਦਾਂ ਮੈਂ ਇੱਥੇ ਆਇਆ ਸੀ ਜਿੱਦਾਂ ਘਰ, ਤੇ ਬਾਹਲਾ ਤਾਂ ਨਹੀਂ ਕਰ ਸਕੇ, ਪਰ ਮੈਂ ਥੋੜ੍ਹਾ ਚਿਰ ਅਟਕਿਆ ਸੀ, ਉੱਦਾਂ ਅਸੀਂ ਇੱਕ ਦੂਜੇ ਦੇ ਨਾਲ ਮਿਲਦੇ।
ਅੱਛਾ, ਜਦੋਂ ਵੀ ਅਕਸਰ ਤੁਸੀਂ ਮਿਲਦੇ ਸੀ, ਕਿਹੜੀ ਗੱਲ ਸੀ ਖਾਸ ਤੌਰ ਦੇ ਉੱਤੇ ਬਾਬਾ ਫੌਜਾ ਸਿੰਘ ਤੁਹਾਡੇ ਨਾਲ ਕਰਦੇ ਹੁੰਦੇ ਸੀਗੇ?
ਉਹ ਤਾਂ ਇੱਦਾਂ ਸਮਝਾਉਂਦੇ ਹੀ ਹੁੰਦੇ ਸੀ ਵੀ ਕਾਕਾ ਚੰਗੇ ਪਾਸੇ ਹੀ ਰਹਿਣਾ ਆ ਆਪਾਂ, ਹੈ ਨਾ, ਹੋਰ ਮਾੜੇ ਪਾਸੇ ਵੱਲੋਂ ਨਹੀਂ ਸੋਚਣਾ ਜਿੱਦਾਂ, ਕਿਉਂਕਿ ਸਾਡੇ ਤਾਂ ਉਹ ਬਜ਼ੁਰਗ ਸੀਗੇ, ਹੈ ਨਾ, ਤੇ ਬਹੁਤ ਸਾਫ਼ ਜ਼ਿੰਦਗੀ ਜੀ ਆ ਉਹਨੇ, ਹੈ ਨਾ। ਪਹਿਲਾਂ ਮਿਹਨਤ ਵੀ ਬਹੁਤ ਕੀਤੀ, ਜਿੱਦਾਂ ਪਹਿਲਾਂ ਖੇਤੀਬਾੜੀ ਕਰਦੇ ਰਹੇ, ਉਹ ਤਾਂ ਦੌੜਾਂ ਤਾਂ ਇੰਗਲੈਂਡ ਜਾ ਕੇ ਹੀ ਉਹਨੇ ਸ਼ੁਰੂ ਕੀਤੀਆਂ ਜਿੱਦਾਂ, ਹੈ ਨਾ। ਹਾਂਜੀ ਹਾਂਜੀ ਬਿਲਕੁਲ।
ਅੱਛਾ, ਇੱਥੇ ਘਰ ਦੇ ਵਿੱਚ ਡੰਗਰ ਬੱਚਾ ਲਵੇਰੀ ਵੀ ਰੱਖੀਆਂ ਹੋਈਆਂ ਨੇ, ਹਨਾ, ਗਾਵਾਂ ਵੀ ਨੇ, ਤੇ ਉਹਨਾਂ ਦੇ ਨਾਲ ਵੀ ਕੋਈ ਰੂਟੀਨ ਰਹਿੰਦੀ ਸੀ?
ਬਹੁਤ, ਉਹ ਉੱਦਾਂ ਪਸ਼ੂਆਂ ਦਾ ਸ਼ੌਂਕ ਬਹੁਤ ਸੀ ਉਹਨਾਂ ਨੂੰ। ਪਹਿਲਾਂ ਤਾਂ ਜਦੋਂ ਖੇਤੀਬਾੜੀ ਕਰਦੇ ਸੀ ਜਾਂ ਉਹਨੀ ਬੌਲਦ ਵੀ ਰੱਖੇ ਹੁੰਦੇ ਸੀ, ਆਪ ਹਲ ਵਾਹੁੰਦੇ ਸੀ, ਜਿੱਦਾਂ ਬੇਲਣਾ ਚੱਲਦਾ ਹੁੰਦਾ ਸੀ, ਗੁੜ ਕੱਢਦੇ ਹੁੰਦੇ ਸੀ ਆਪ, ਮਸ਼ੀਨ ਪੱਠੇ ਕੁਤਰਨੇ ਵਾਲੀ। ਸ਼ੌਂਕ ਬਹੁਤ ਸੀ ਬੌਲਦਾਂ ਦੇ, ਖਾਸ ਕਰਕੇ ਜਿੱਦਾਂ ਵਧੀਆ ਪਸ਼ੂ ਰੱਖਣੇ, ਹਨਾ, ਮੱਝਾਂ ਵੀ ਵਧੀਆ ਰੱਖਣੀਆਂ ਜਿੱਦਾਂ। ਹਾਂਜੀ,
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਬਾਬਾ ਫੌਜਾ ਸਿੰਘ ਹੋਣਾ ਦਾ ਘਰ ਹੈ। ਇੱਕ ਵਾਰ ਕੈਮਰਾਮੈਨ ਨੂੰ ਕਹਾਂਗੀ ਤੁਹਾਨੂੰ ਸਿੱਧੀਆਂ ਤਸਵੀਰਾਂ ਜਿਹੜੀਆਂ ਉਹ ਦਿਖਾਈਆਂ ਜਾਣ, ਤੇ ਇਹ ਇਸ ਜਗ੍ਹਾ ਦੇ ਉੱਪਰ ਬਾਬਾ ਫੌਜਾ ਸਿੰਘ ਰਹਿੰਦੇ ਸੀ। ਤਾਂ ਉਧਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਵਿੱਚ ਗਾਵਾਂ ਮੱਝਾਂ ਵੀ ਜਿਹੜੀਆਂ ਰੱਖੀਆਂ ਹੋਈਆਂ ਨੇ। ਪਿੰਡ ਦੇ ਲੋਕਾਂ ਦੇ ਦੱਸਣ ਮੁਤਾਬਕ ਬਹੁਤ ਜ਼ਿਆਦਾ ਡੰਗਰ ਵੱਛੇ ਦੇ ਨਾਲ ਵੀ ਬਹੁਤ ਉਹਨਾਂ ਨੂੰ ਪਿਆਰ ਸੀ। ਇਸ ਦੇ ਨਾਲ ਨਾਲ ਬਾਬਾ ਫੌਜਾ ਸਿੰਘ ਜਿਹੜੇ ਨੇ ਉਹ ਉਹਨਾਂ ਨੂੰ ਹ- ਹਲ ਜਿਹੜਾ ਚਲਾਉਣਾ ਆ, ਹਲ ਚਲਾਉਣਾ ਵੀ, ਹਲ ਵਾਹੁਣਾ ਵੀ ਬਹੁਤ ਵਧੀਆ ਲੱਗਦਾ ਸੀ। ਤਾਂ ਬਾਬਾ ਫੌਜਾ ਸਿੰਘ ਗੁੜ ਵੀ ਜਿਹੜਾ ਕੱਢ ਲੈਂਦੇ ਸੀ, ਜੋ ਇਹਨਾਂ ਨੇ ਦੱਸਿਆ। ਤਾਂ ਬੜੀ ਸਾਫ਼ ਤੇ ਸੁੱਚੀ ਸ਼ਖਸੀਅਤ ਬਾਬਾ ਫੌਜਾ ਸਿੰਘ, ਜਿਹੜੇ ਕਿ ਤੁਹਾਨੂੰ ਦੱਸ ਦਈਏ ਹੁਣ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਚੁੱਕੇ ਨੇ। ਬਾਬਾ ਫੌਜਾ ਸਿੰਘ ਇਹ ਘਰ ਦੇ ਵਿੱਚ ਆਪਣੇ ਛੋਟੇ ਪੁੱਤਰ ਤੇ ਆਪਣੀ ਨੂੰਹ ਤੇ ਆਪਣੀ ਪੋਤੀ ਦੇ ਨਾਲ ਰਹਿੰਦੇ ਸਨ। ਆਪਣੀਆਂ ਚੀਜ਼ਾਂ ਨੂੰ ਬੜਾ ਜਿਹੜਾ ਸੰਭਾਲ ਕੇ, ਬੜਾ ਸੰਜੋ ਕੇ, ਬੜਾ ਤਰੀਕੇ ਦੇ ਨਾਲ ਉਹਨਾਂ ਵੱਲੋਂ ਰੱਖਿਆ ਜਾਂਦਾ ਸੀ। ਜਿਵੇਂ ਇਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਸ਼ੌਂਕ ਬਹੁਤ ਸੀ, ਕੱਪੜਿਆਂ ਦਾ ਬਹੁਤ ਸ਼ੌਂਕ ਸੀ, ਬ੍ਰਾਂਡਡ ਕੱਪੜੇ ਪਾਉਂਦੇ ਸੀ, ਬ੍ਰਾਂਡਡ ਸ਼ੂ ਪਾਉਂਦੇ ਸੀ। ਹਾਲੇ ਤੱਕ ਤੇ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਜਿਹੜੇ ਬਾਬਾ ਫੌਜਾ ਸਿੰਘ ਨੇ ਉਹਨਾਂ ਨੇ ਅੰਤਿਮ ਸਾਹ ਲਏ ਨੇ। ਦੱਸ ਦਈਏ ਜਲੰਧਰ ਪਠਾਨਕੋਟ ਹਾਈਵੇ ਦੇ ਉੱਪਰ ਸਥਿਤ ਹੈ ਪਿੰਡ ਬਿਆਸ, ਜਿੱਥੇ ਦੇ ਰਹਿਣ ਵਾਲੇ ਬਾਬਾ ਫੌਜਾ ਸਿੰਘ, ਇਹ ਉਹਨਾਂ ਦਾ ਘਰ ਹੈਗਾ, ਜਿਸ ਜਗ੍ਹਾ ਤੇ ਅੱਜ ਸੋਗ ਦੀ ਲਹਿਰ ਪਸਰੀ ਹੋਈ ਹੈ। ਅੱਸੀ ਸਾਲ ਦੀ ਉਮਰ ਦੇ ਵਿੱਚ ਦੌੜਨਾ ਸ਼ੁਰੂ ਕੀਤਾ। ਟਰਬਨ ਟਾਰਨੈਡੋ ਦੇ ਨਾਮ ਤੇ ਮਸ਼ਹੂਰ ਬਾਬਾ ਫੌਜਾ ਸਿੰਘ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਸ਼ਹੂਰੀਅਤ ਖੱਟੀ ਹੈ, ਉਹ ਥਾਂ ਹੈ ਜਿਸ ਥਾਂ ਦੇ ਉੱਪਰ ਖੁਦ ਆ ਕੇ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਸਨਮਾਨ ਦੇ ਵਜੋਂ ਉਹਨਾਂ ਦੇ ਪੈਰ ਛੋਏ ਗਏ ਸਨ ਤੇ ਉਹਨਾਂ ਦੇ ਪੈਰਾਂ ਨੂੰ ਹੱਥ ਲਗਾਇਆ ਗਿਆ ਸੀ ਸਨਮਾਨ ਦੇ ਵਜੋਂ। ਤੇ ਹੁਣ ਤੁਹਾਨੂੰ ਦੱਸ ਦਈਏ ਬਾਬਾ ਫੌਜਾ ਸਿੰਘ ਹੋਣਾ ਦੀਆਂ ਜੋ ਅੰਤਿਮ ਰਸਮਾਂ ਨੇ ਉਹ ਦੋ ਤਿੰਨ ਦੇ ਦੋ ਤਿੰਨ ਦਿਨਾਂ ਦੇ ਬਾਅਦ ਜਿਹੜੀਆਂ ਹੋਣਗੀਆਂ, ਕਿਉਂਕਿ ਉਹਨਾਂ ਦੇ ਬੱਚੇ ਜਿਹੜੇ ਨੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਇੱਥੇ ਵਾਪਸ ਆਉਣਗੇ। ਇੱਥੇ ਵੀ ਤੁਹਾਨੂੰ ਦੱਸ- ਤੁਹਾਨੂੰ ਦੱਸ ਦਈਏ ਬਾਬਾ ਫੌਜਾ ਸਿੰਘ ਜਿਹੜੇ ਨੇ ਉਹਨਾਂ ਦੇ ਇੱਕ ਪੁੱਤਰ ਤੇ ਇੱਕ ਧੀ ਦੀ ਜਿਹੜੀ ਮੌਤ ਹੋ ਚੁੱਕੀ ਹੈ, ਤੇ ਇੱਕ ਧੀ ਹੁਣ ਜਿਹੜੀ ਹੈ ਉਹ ਬਾਬਾ ਫੌਜਾ ਸਿੰਘ ਦੀ ਕੈਨੇਡਾ ਦੇ ਵਿੱਚ ਰਹਿੰਦੀ ਹੈ ਤੇ ਪੁੱਤਰ ਤੇ ਧੀ ਇੰਗਲੈਂਡ ਦੇ ਵਿੱਚ ਵੀ ਰਹਿੰਦੇ ਨੇ। ਜਦੋਂ ਹੁਣ ਉਹ ਵਾਪਸ ਪਰਤਣਗੇ ਇੱਥੇ ਤਾਂ ਫਿਰ ਬਾਬਾ ਫੌਜਾ ਸਿੰਘ ਦੀਆਂ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਕੀਤੀਆਂ ਜਾਣਗੀਆਂ। ਪਰ ਵੱਡਾ ਘਾਟਾ ਵਿਸ਼ਵ ਪੱਧਰ ਦੇ ਉੱਪਰ ਪੈ ਚੁੱਕਾ ਹੈ, ਕਿਉਂਕਿ ਇੱਕ ਸੌ ਚੌਦਾਂ ਸਾਲ ਦੇ ਦੌੜਾਕ ਬਾਬਾ ਫੌਜਾ ਸਿੰਘ, ਜਿਹੜੇ ਕਿ ਹੁਣ ਦੇ ਟਾਈਮ ਤੱਕ ਵੀ ਨੌਜਵਾਨਾਂ ਦੇ ਲਈ ਮੋਟੀਵੇਸ਼ਨ ਸਨ, ਉਹਨਾਂ ਨੂੰ ਸੈਰ ਕਰਨੀ ਬਹੁਤ ਜ਼ਿਆਦਾ ਪਸੰਦ ਸੀ। ਘਰ ਦੇ ਬਾਹਰ ਦੀ ਤਸਵੀਰ ਇੱਕ ਵਾਰ ਤੁਹਾਨੂੰ ਦਿਖਾਈਏ। ਘਰ ਦੇ ਬਾਹਰ ਬਿਲਕੁਲ ਬਹੁਤ ਵੱਡੀ ਇੱਕ ਜਿਹੜੀ ਹੈ ਉਹਨਾਂ ਦੇ ਵੱਲੋਂ ਫਿਰਨੀ ਬਣਾਈ ਗਈ ਸੀ ਘਰ ਦੇ ਬਾਹਰ। ਉਹਨਾਂ ਨੂੰ ਬਹੁਤ ਜ਼ਿਆਦਾ ਨੇਚਰ ਦੇ ਨਾਲ ਵੀ ਪਿਆਰ ਸੀ, ਤਾਂ ਸੈਰ ਕਰਦੇ ਕਰਦੇ ਹਾਈਵੇ ਦੇ ਉੱਤੇ ਨਿਕਲ ਜਾਂਦੇ ਸਨ। ਤਾਂ ਹਾਈਵੇ ਦੇ ਉੱਤੇ ਜਾਂਦੇ ਹੀ ਕੱਲ ਬੀਤੇ ਦਿਨੀ ਤੁਹਾਨੂੰ ਦੱਸ ਦਈਏ ਉਹਨਾਂ ਨੂੰ ਇੱਕ ਵਾਹਨ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਦੀਆਂ ਪਸਲੀਆਂ ਤੇ ਸੱਟ ਲੱਗਦੀ ਹੈ। ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਜਾਂਦਾ ਹੈ ਬਾਬਾ ਫੌਜਾ ਸਿੰਘ ਨੂੰ, ਜਿੱਥੇ ਡਾਕਟਰਾਂ ਦੇ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ। ਆਦਮਪੁਰ ਦੀ ਪੁਲਿਸ ਲਗਾਤਾਰ ਤੁਹਾਨੂੰ ਦੱਸ ਦਈਏ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ, ਕਾਰਵਾਈ ਦੇ ਵਿੱਚ ਲੱਗੀ ਹੋਈ ਹੈ। ਉਹਦੀ ਵੀ ਜੋ ਅਪਡੇਟ ਹੋਏਗੀ ਅਸੀਂ ਜਲਦ ਹੀ ਤੁਹਾਡੇ ਰੂਬਰੂ ਕਰਾਂਗੇ। ਕੈਮਰਾ ਪਰਸਨ ਪੰਕਜ ਦੇ ਨਾਲ ਮਨਪ੍ਰੀਤ ਕੌਰ, Live Punjabi TV, ਜਲੰਧਰ।